ਇਹ ਤਸਵੀਰਾਂ 'ਚ ਤੁਹਾਡੇ ਸਾਹਮਣੇ ਪੁਲਿਸ ਗ੍ਰਿਫਤ 'ਚ ਖੜਾ ਉਹ ਸ਼ਾਤਿਰ ਲੁਟੇਰਾ ਹੈ, ਜੋ ਭੋਲੇ ਭਾਲੇ ਲੋਕਾਂ ਨੂੰ ਫਸਾ ਕੇ ਉਹਨਾਂ ਤੋਂ ਸਮਾਨ ਚੋਰੀ ਕਰਕੇ ਫਰਾਰ ਹੋ ਜਾਂਦਾ ਸੀ। ਪੁਲਿਸ ਨੇ ਇਸ ਲੁਟੇਰੇ ਨੂੰ ਗੁਪਤ ਸੂਚਨਾ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਹੈ, ਜਿਸ ਤੋਂ ਪੁਲਿਸ ਨੇ ਇੱਕ ਐਕਟਿਵਾ, 10 ਮੋਬਾਈਲ ਫੋਨ, ਤਿੰਨ ਜੋੜੇ ਸੋਨੇ ਦੀਆਂ ਬਾਲੀਆਂ ਤੇ ਤਿੰਨ ਸੋਨੇ ਦੀਆਂ ਗੁੱਠੀਆਂ ਵੀ ਬਰਾਮਦ ਕੀਤੀਆਂ ਨੇ।
ਇਹਦੇ ਵਿੱਚ ਸਾਡੇ ADCP crime Jagatpreet ji, ACP crime Shri Kohli ji ਤੇ ਇੰਚਾਰਜ CIA 1 ਦੀ ਟੀਮ ਨੂੰ ਇੱਕ ਇਨਫੋਰਮੇਸ਼ਨ ਸੀਗੀ ਤੇ ਜਦੋਂ ਇਨਫੋਰਮੇਸ਼ਨ ਦੇ ਆਧਾਰ ਤੇ ਇਹਨਾਂ ਨੇ ਜੈਨ ਦਾ ਠੇਕਾ ਚੌਂਕ ਹੈ ਇੱਕ ਡੱਬ ਏਰੀਏ ਦੇ ਵਿੱਚ, ਉੱਥੋਂ ਇੱਕ ਬੰਦਾ ਫੜਿਆ ਜਿਹਦਾ ਨਾਮ ਬਾਅਦ ਚੋਂ ਪਤਾ ਲੱਗਿਆ ਇਹ ਰਾਮ ਤੀਰਥ ਸੀਗਾ। ਇਹਦੇ ਤੇ ਜਦੋਂ ਡਿਟੇਲ 'ਚ ਇਹਦੀ ਕਸਟੋਡੀਅਲ ਇੰਟਰੋਗੇਸ਼ਨਸ ਹੋਈ ਤੇ ਇਹ ਇੱਕ ਸਾਡੇ ਡਿਵੀਜ਼ਨ ਨੰਬਰ 5 ਦਾ ਹੀ ਮੁਕੱਦਮਾ ਸੀਗਾ, ਜਿਹੜਾ ਇਹ ਪੁਲਿਸ ਕਸਟਡੀ ਦੇ, ਖੰਨੇ ਪੁਲਿਸ ਦੀ ਕਸਟਡੀ ਤੋਂ ਇੱਥੋਂ ਭੱਜ ਗਿਆ ਸੀਗਾ। ਉਹ ਵੀ ਮੁਕੱਦਮਾ ਅੰਡਰ ਸੈਕਸ਼ਨ 224 ਦੇ ਵਿੱਚ ਦਰਜ ਹੈਗਾ। ਬਾਅਦ 'ਚੋਂ ਜਿਹਦੀ ਇਹਦੀ ਡਿਟੇਲ 'ਚ ਪੁੱਛਗਿੱਛ ਕੀਤੀ ਤੇ ਇਹਦੇ 'ਚ ਟੋਟਲ ਇਹਦੇ ਤੇ ਹਜੇ ਤੱਕ 17 ਮੁਕੱਦਮੇ ਦਰਜ ਹੋਏ ਆ, ਜਿਹੜੇ ਕੁਛ 'ਚ ਸਜ਼ਾ ਹੋ ਚੁੱਕਿਆ, ਉਹ ਦੇਖਾਂਗੇ ਵੀ ਉਹਦੇ 'ਚ ਪੀਓ ਹੈ ਕਿ ਕੀ ਹੈ, ਤੇ ਕੁਛ ਅੰਡਰ ਇਨਵੈਸਟੀਗੇਸ਼ਨਸ ਹੈ, ਜਿਵੇਂ ਖੰਨੇ ਜ਼ਿਲ੍ਹੇ ਦੇ ਹੈ, ਕੋਈ ਸੰਗਰੂਰ ਜ਼ਿਲ੍ਹੇ ਦੇ ਹੈ, ਕੁਛ ਸਾਡੇ Ludhiana ਕਮਿਸ਼ਨਰੇਟ ਦੇ ਹੈ। ਤੇ ਇੱਕ ਬੜਾ ਡੈਸਪਰੇਟ ਜਿਹਾ ਬੰਦਾ ਸੀਗਾ ਇਹ, ਤਾਂ ਪਹਿਲੇ ਇਹਦੇ 382 ਦੇ ਮੁਕੱਦਮੇ ਵੀ ਹੈ। ਕਈ ਕੇਸਾਂ ਦੇ ਵਿੱਚ ਇਹਨੇ ਇਦਾਂ ਦਾ ਕੀਤਾ ਕ੍ਰਾਈਮ ਵੀ, ਜਿਵੇਂ ਦੇਖ ਲੈਂਦਾ ਸੀਗਾ ਵਿਆਹ ਦੀ ਐਡਸ ਜਿਵੇਂ ਆਉਂਦੀਆਂ ਲੜਕੀ ਵਾਲਿਆਂ ਵੱਲੋਂ ਜਾਂ ਲੜਕੇ ਵਾਲਿਆਂ ਵੱਲੋਂ, ਉੱਥੋਂ ਇਹ ਨੰਬਰ ਕਰਕੇ ਫੋਨ ਕਰਦਾ ਸੀ। ਜਦੋਂ ਇਹਨੂੰ ਪਤਾ ਲੱਗਦਾ ਸੀ ਗੱਲਬਾਤ ਵੀ ਕੋਈ ਏਜਡ ਬੰਦਾ ਘਰੇ ਹੈ, ਤੇ ਉਹ ਉੱਥੇ ਚਲੇ ਜਾਂਦਾ ਸੀਗਾ ਤੇ ਉਹਨਾਂ ਨੂੰ ਚਾਹ 'ਚ ਕੁਛ ਪਿਆ ਕੇ ਤੇ ਸਾਰਾ ਘਰ ਦਾ ਸਮਾਨ ਲੁੱਟ ਕੇ ਲੈ ਜਾਂਦਾ ਸੀ। ਹਜੇ ਤੱਕ ਇਹਦੇ ਕੋਲੋਂ 10 ਮੋਬਾਈਲਸ ਹੈ, ਜਿਹੜੀ ਇੱਕ ਖੋਹ ਦੀ ਐਕਟਿਵਾ ਹੈ ਉਹ ਰਿਕਵਰ ਹੋਈ ਹੈ ਤੇ ਕੁਛ ਗੋਲਡ ਦਾ ਸਮਾਨ ਰਿਕਵਰ ਹੋਇਆ। ਬਾਕੀ ਇਹਨੂੰ ਅੱਜ ਕੋਰਟ 'ਚ ਪੇਸ਼ ਕਰਕੇ ਜੋ ਵੀ ਅਗਰ ਫਰਦਰ ਹੋਊਗਾ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।
ਸਰ, ਜਿਹੜੀਆਂ ਵਾਰਦਾਤਾਂ ਕੀਤੀਆਂ ਇਹਨੇ, ਕਿਹੜੇ ਕਿਹੜੇ ਸੂਬਿਆਂ 'ਚ ਹੋਈਆਂ ਜ਼ਿਆਦਾ?
ਇਹ ਜ਼ਿਆਦਾ ਐਡਜੋਇਨਿੰਗ ਸਾਡੇ ਖੰਨੇ ਡਿਸਟ੍ਰਿਕਟ ਦੀਆਂ, ਕੁਛ ਲੁਧਿਆਣੇ ਦੀਆਂ ਤੇ ਸੰਗਰੂਰ ਜ਼ਿਲ੍ਹੇ ਦੀਆਂ, ਕੁਛ ਹਜੇ ਹੋਰ ਦੱਸ ਰਿਹਾ ਵੀ ਇਹ ਰੋਪੜ ਜ਼ਿਲ੍ਹੇ 'ਚ ਵੀ ਨਹੀਂ ਕੀਤੀਆਂ, ਪਰ ਹਜੇ ਉਹ ਤੱਕ ਹਜੇ ਸਾਡੇ ਕਲੀਅਰ ਨਹੀਂ ਹੋ ਰਿਹਾ। ਉਹ ਇਹਨੂੰ ਰਿਮਾਂਡ ਲੈ ਕੇ ਡਿਟੇਲ 'ਚ ਪੁੱਛਗਿੱਛ ਕਰਕੇ ਫਿਰ ਦੱਸਾਂਗੇ।
ਦਰਅਸਲ ਇਹ Ludhiana ਦੇ ਚਾਬੇਵਾਲ ਦਾ ਰਹਿਣ ਵਾਲਾ ਸ਼ਾਤਿਰ ਲੁਟੇਰਾ ਹੈ ਤੇ ਹੁਣ ਤੱਕ ਇਸ ਆਰੋਪੀ ਤੇ 17 ਮਾਮਲੇ ਦਰਜ ਹੋ ਚੁੱਕੇ ਨੇ। ਇਹ ਆਰੋਪੀ ਅਖਬਾਰ 'ਚ ਵਿਆਹ ਕਰਵਾਉਣ ਦੇ ਇਸ਼ਤਿਹਾਰ ਛਪਵਾਉਂਦਾ ਸੀ ਤੇ ਫਿਰ ਲੋਕਾਂ ਨੂੰ ਮਿਲਣ ਦੇ ਬਹਾਨੇ ਘਰ ਜਾਂਦਾ ਸੀ ਤੇ ਉਹਨਾਂ ਨੂੰ ਬੇਹੋਸ਼ ਕਰਕੇ ਸਾਰਾ ਸਮਾਨ ਲੈ ਕੇ ਫਰਾਰ ਹੋ ਜਾਂਦਾ ਸੀ। ਫਿਲਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਜਾਂਚ ਤੋਂ ਬਾਅਦ ਕਈ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ। Ludhiana ਤੋਂ ਤਰਸੇਮ ਭਾਰਦਵਾਜ ਤੇ ਰੋਹਿਤ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।